ਪਿਆ ਸੀ ਕੰਮ ਕਰਕੇ।
ਆਹੋ।
ਤੇ ਉੱਥੇ ਕੰਮ ਕੀਤਾ, ਇੱਥੇ ਮੈਂ ਆਹ ਹੱਥ ਨਾਲ ਮੋਟਰਸਾਈਕਲ ਤਿੰਨ ਆਉਣ। ਹਾਂਜੀ। ਉਹਨਾਂ ਨੇ ਹੌਲੀ ਹੌਲੀ ਕਰ ਲਿਆ ਤੇ ਮੈਂ ਇਹਨੂੰ ਸ਼ੱਕ ਜਿਹਾ ਪੈ ਗਿਆ, ਹੌਲੀ ਕਾਹਤੋਂ ਇੰਨੇ ਤਿੰਨ ਜਣੇ ਨਾ ਤੁਰਿਆ, ਤੁਰਿਆ, ਤੁਰਿਆ। ਆਹੋ। ਹੌਲੀ ਆ ਕੇ ਉਹਨਾਂ ਨੇ ਰੋਕਿਆ ਤੇ ਮਾੜਾ ਗਾਂਹ ਕੱਢਣ ਲੱਗਾ। ਹਾਂਜੀ। ਉਹਨਾਂ ਨੇ ਮੋਟਰਸਾਈਕਲ ਰੋਕਿਆ ਤੇ ਇੱਕ ਨੇ ਚਾਬੀ ਕੱਢ ਲਈ। ਹਾਂਜੀ। ਦੂਜਾ ਉਹਨੂੰ ਕਹਿੰਦਾ, "ਪਿਸਤੌਲ ਕੱਢ, ਪਿਸਤੌਲ ਕੱਢ।" ਮੈਨੂੰ ਐਂ ਕਹਿੰਦੇ, "ਲੈ ਮੋਬਾਈਲ ਕੱਢ, ਮੋਬਾਈਲ।" ਹਾਂਜੀ। ਮੈਂ ਮੋਬਾਈਲ ਦੇਤਾ ਤੇ ਮੈਂ ਪੈਸੇ, ਕਹਿੰਦਾ, "ਪੈਸੇ ਕੱਢ, ਪੈਸੇ।" ਪੌਣੇ ਵਧੀਆ ਪੈਸੇ ਸੀਗੇ, ਸਾਰਾ 1400-1500 ਰੁਪਈਆ ਸੀਗਾ ਉਹ। ਫਿਰ ਮੋਬਾਈਲ ਕਹਿੰਦੇ ਇਹਦਾ ਉਹ ਖੋਲ ਵੀ ਲੋਕ, ਮੈਨੂੰ ਵੀ ਘਾਬਰਿਆ, ਮੈਨੂੰ ਪਤਾ ਨਾ, ਮੈਂ ਵੀ ਆਪਦਾ ਉਹ ਦੱਸੀ ਗਿਆ ਤੇਰਾ, ਨਹੀਂ ਨਹੀਂ ਭੈਣ ਚੋ। ਫਿਰ ਮੋਬਾਈਲ ਤੋਂ ਨਾ, ਉਹ ਮੋਬਾਈਲ ਮੈਂ ਖੋਲ ਕੇ ਦਿੱਤਾ। ਉਹਨਾਂ ਚੋਂ ਮੁੰਡੇ ਦੋ ਆ ਗਏ ਮਗਰ ਮੋਟਰਸਾਈਕਲ ਤੇ, ਉਹਨਾਂ ਨੂੰ ਪਿਸਤੌਲ ਵਿਖਾਇਆ, ਕਹਿੰਦਾ, "ਪਿੱਛੇ ਭਾਜੋ," ਕਹਿੰਦਾ ਉਹਨਾਂ ਨੂੰ ਕਹਿੰਦਾ। ਉਹ ਗਏ ਤੇ ਮੈਂ ਇੱਥੇ ਖੜ ਗਿਆ। ਮੈਂ ਯਾਰ ਚੱਲ ਕੋਈ ਨਹੀਂ ਨਾ, ਮੈਂ ਬਾਬੇ ਨੂੰ ਮੰਨਦਾ, ਰੱਬ ਨੂੰ। ਕੋਈ ਨਹੀਂ ਦਾ ਰੱਬਾ ਯਾਰ, ਤੂੰ ਕੀਤਾ ਚੰਗਾ ਹੀ ਕੀਤਾ ਯਾਰ, ਤੂੰ ਚੰਗਾ ਹੀ ਕੀਤਾ, ਤੂੰ ਨਹੀਂ ਮਾੜਾ ਕਰਦਾ ਹੁੰਦਾ।
ਨਹੀਂ, ਨਹੀਂ, ਤੂੰ ਦਿਲ ਰੱਖ, ਗੱਲ ਨਹੀਂ, ਤੇਰੀ ਮਿਹਨਤ ਦੇ ਪੈਸੇ ਆ ਯਾਰ। ਆਹ ਵੇਖੋ ਜੀ ਆਪਣੇ ਪਿੰਡਾਂ ਦਾ ਹਾਲ, ਆਹ ਜਿਹੜੇ ਕੱਚੇ ਪੱਕੇ ਉਹ ਘੁਰਕਣ ਨੂੰ ਸੜਕ ਜਾਂਦੀ ਨਾ, ਆਹ ਬੰਦਾ ਘੁਰਕਵਿੰਡ ਟਰਾਲੀਆਂ ਨੂੰ ਰੰਗ ਕਰਨ ਜਾਂਦਾ ਵਾ। ਤੇ ਆਹ ਜਿੱਥੇ ਮੋਰਾਂ ਦੀ ਮੋਟਰ ਆ ਨਾ, ਇਹਦੇ ਲਾਗੇ ਸੜਕ ਦੇ ਉੱਤੇ ਉਹਨੂੰ ਵਿਚਾਰੇ ਨੂੰ ਖੋਹ ਕੇ ਤੇ ਲੁੱਟ ਕੇ ਲੈ ਗਏ। ਚਿੱਟੇ ਦਿਨ ਦੀ ਗੱਲ, ਜਿਸ ਮੰਨ ਲਓ 1 ਵਜੇ ਦਾ ਟਾਈਮ ਜੇ। ਆਹ ਹਾਲ ਜਦੋਂ ਮਜ਼ਦੂਰ ਬੰਦਾ ਵਾ ਤੇ।